BJP Punjab ਦੇ ਵਿੱਚ ਬਹੁਤ ਵੱਡਾ ਨਾਮ ਕਰਦੀ ਜਾ ਰਹੀ ਹੈ। ਜੀ ਹਾਂ, ਬਹੁਤ ਵੱਡਾ ਪ੍ਰਫੁੱਲਤ ਹੋ ਰਹੀ ਹੈ BJP Punjab ਦੇ ਵਿੱਚ। ਜੋ ਪਾਰਟੀ ਅਕਾਲੀ ਦਲ ਨਾਲ ਸੰਬੰਧ ਰੱਖ ਕੇ, ਅਲਾਇੰਸ ਕਰਕੇ ਸੱਤਾ ਦੇ ਵਿੱਚ ਆਉਂਦੀ ਸੀ, ਤੇ ਹੁਣ ਉਹ ਅਲੱਗ ਹੋ ਕੇ ਕਿਵੇਂ ਚੋਣਾਂ ਲੜੀ ਹੈ ਉਸਨੇ, ਕਿਵੇਂ ਚੋਣਾਂ ਲੜੀਆਂ ਨੇ ਤੇ ਕਿਵੇਂ ਆਪਣਾ ਵੋਟ ਬੈਂਕ ਵਧਾਇਆ, ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ। ਦੇਖੋ, ਪੰਜਾਬ ਦੇ ਵਿੱਚ BJP ਦਾ ਪਹਿਲਾਂ ਕੋਈ ਵੱਡਾ ਚਿਹਰਾ ਨਹੀਂ ਸੀ, ਪਰ ਜਿਵੇਂ ਹੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਵਾਲਾ ਕਾਂਡ ਹੁੰਦਾ ਹੈ, ਕੈਪਟਨ ਅਮਰਿੰਦਰ ਸਿੰਘ ਪਾਰਟੀ ਛੱਡਦੇ ਨੇ, ਉਸ ਤੋਂ ਬਾਅਦ ਉਹ BJP join ਕਰਦੇ ਨੇ, BJP ਦੇ ਨਾਲ ਸਮਝੌਤਾ ਕਰਦੇ ਨੇ ਤੇ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਕੁਝ ਲੀਡਰ BJP ਦੇ ਵਿੱਚ ਜਾਣਾ ਸ਼ੁਰੂ ਕਰਦੇ ਨੇ। ਉਹਦੇ ਵਿੱਚ ਸੁਨੀਲ ਜਾਖੜ ਵੀ ਹੁੰਦੇ ਨੇ। ਸੁਨੀਲ ਜਾਖੜ ਇੱਕ ਸਾਲ ਬਾਅਦ BJP ਦੀ ਪੰਜਾਬ ਦੀ ਪ੍ਰਧਾਨਗੀ ਲੈਂਦੇ ਨੇ, BJP ਉਹਨਾਂ ਨੂੰ ਪ੍ਰਧਾਨਗੀ ਦਾ ਅਹੁਦਾ ਦੇ ਦਿੰਦੀ ਹੈ। ਉਸ ਤੋਂ ਬਾਅਦ ਹੋਰ ਵੀ ਕਈ ਵੱਡੇ ਚਿਹਰੇ ਜੋ ਕਿਸੇ ਪਾਰਟੀਆਂ ਤੋਂ ਨਾਰਾਜ਼ ਹੁੰਦੇ ਨੇ, ਉਹਨਾਂ ਨੂੰ BJP ਆਪਣੇ ਵਿੱਚ ਸ਼ਾਮਲ ਕਰਦੀ ਹੈ ਤੇ BJP ਉਹਨਾਂ ਨੂੰ ਵੱਡੇ ਵੱਡੇ ਅਹੁਦੇ ਨਾਲ ਨਵਾਜ਼ਦੀ ਹੈ, ਚਾਹੇ ਵੱਡੇ ਅਹੁਦੇ ਹੋਣ ਜਾਂ ਫਿਰ ਕੋਈ ਟਿਕਟਾਂ ਦੀ ਗੱਲ ਹੋਵੇ, ਉਹ ਦਿੰਦੀ ਹੈ। ਤੇ ਉਸੇ ਤਰ੍ਹਾਂ ਇਸ ਵਾਰ ਚੋਣਾਂ ਦੇ ਵਿੱਚ ਵੀ ਰਵਨੀਤ ਬਿੱਟੂ ਸੀਗੇ, ਜਿਹੜੇ ਲੁਧਿਆਣਾ ਤੋਂ ਐਮਪੀ ਸੀ ਕਾਂਗਰਸ ਦੇ, ਉਹਨਾਂ ਨੇ ਕਾਂਗਰਸ ਤੋਂ ਟਿਕਟ ਨਹੀਂ ਲਈ, ਬਲਕਿ ਉਹਨਾਂ ਨੇ BJP ਤੋਂ ਟਿਕਟ ਲਈ ਤੇ BJP ਹਾਰਨ ਤੋਂ ਬਾਅਦ ਵੀ BJP ਨੇ ਉਹਨਾਂ ਨੂੰ ਕੇਂਦਰੀ ਮੰਤਰੀ ਬਣਾ ਦਿੱਤਾ। ਇਸ ਤੋਂ ਇਲਾਵਾ ਸੁਸ਼ੀਲ ਕੁਮਾਰ ਰਿੰਕੂ ਸੀ, ਆਮ ਆਦਮੀ ਪਾਰਟੀ ਦੇ ਐਮਪੀ ਸੀ ਤੇ ਉਹਨਾਂ ਨੂੰ ਵੀ ਟਿਕਟ ਦਿੱਤੀ BJP ਦੇ। ਕਿ ਜਿਹੜਾ ਪਲਾਨ ਹੈ, ਇਹ ਬਹੁਤ ਵਧੀਆ ਪਲਾਨ ਹੈ। ਉਹ ਕਹਿੰਦੇ ਨੇ ਵੀ ਤੁਸੀਂ ਸਾਡੀ ਪਾਰਟੀ ਦੇ ਵਿੱਚ ਆਓ, ਅਸੀਂ ਤੁਹਾਨੂੰ ਅਹੁਦੇ ਦੇਵਾਂਗੇ, ਅਸੀਂ ਤੁਹਾਨੂੰ ਜ਼ਿੰਮੇਵਾਰੀਆਂ ਦੇਵਾਂਗੇ। ਜਿਹੜੇ ਪੁਰਾਣੇ ਟਕਸਾਲੀ BJP ਵਾਲੇ ਨੇ, ਉਹ ਵੀ ਕੋਈ ਵੀ ਬਿਆਨਬਾਜ਼ੀ ਨਹੀਂ ਕਰਦੇ, ਸ਼ਾਂਤ ਕਰਕੇ BJP ਵੱਲੋਂ ਬਿਠਾ ਦਿੱਤੇ ਜਾਂਦੇ ਨੇ, ਚਾਹੇ ਕੋਈ ਵੀ ਚਿਹਰਾ ਹੋਵੇ, ਫਤਿਹ ਜੰਗ ਬਾਜਵਾ ਹੋਣ, ਚਾਹੇ ਬਿੱਟੂ ਹੋਵੇ, ਚਾਹੇ ਮਹਾਰਾਣੀ ਪ੍ਰਨੀਤ ਕੌਰ ਹੋਣ, ਜਿਹੜੇ ਵੀ ਨੇ, ਜਦੋਂ ਪਾਰਟੀ ਚ ਆਉਂਦੇ ਨੇ ਤਾਂ ਉਹਨਾਂ ਨਾਲ ਦੀ ਨਾਲ ਪਾਰਟੀ ਉਹਦਾ ਅਹੁਦੇ ਤੇ ਦੇ ਦਿੰਦੀ ਹੈ, ਕੋਈ ਅਹੁਦਾ ਦੇ ਦਿੰਦੀ ਹੈ। ਇਹ ਸਟ੍ਰੈਟਜੀ ਹੈ BJP ਦੀ ਪੰਜਾਬ ਦੇ ਵਿੱਚ ਸਟੈਬਲਿਸ਼ ਹੋਣ ਦੀ ਤੇ BJP ਬਹੁਤ ਜਲਦ ਪੰਜਾਬ ਦੇ 2027 ਚੋਣਾਂ ਦੇ ਵਿੱਚ ਵੱਡਾ ਹਲਚਲ ਮਚਾ ਸਕਦੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ ਅਤੇ BJP ਦੇ ਵਿੱਚ ਸ਼ਾਮਲ ਹੋ ਕੇ ਉਹ ਵੋਟ ਬੈਂਕ ਵੀ ਵਧਾਉਂਦੇ ਨੇ। ਗੱਲ BJP ਦਾ ਇਹ ਵੀ ਜੋ ਲੀਡਰ ਆਉਂਦਾ ਹੈ ਤਾਂ ਵੋਟ ਬੈਂਕ ਨਾਲ ਲੈ ਕੇ ਆਉਂਦਾ ਹੈ। ਜੇਕਰ ਰਵਨੀਤ ਬਿੱਟੂ ਗਏ ਤਾਂ ਰਵਨੀਤ ਬਿੱਟੂ ਲੁਧਿਆਣੇ ਦੇ ਵਿੱਚੋਂ ਆਪਣੀ ਵੋਟ ਲੈ ਕੇ ਗਏ ਨੇ। ਅਤੇ ਇੱਕ BJP ਦਾ ਟੀਚਾ ਵੀ ਇਸ ਵਾਰ ਚਰਚਾਵਾਂ ਚੱਲ ਰਹੀਆਂ ਨੇ। ਰਵਨੀਤ ਬਿੱਟੂ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਬੰਦੀ ਸਿੰਘਾਂ ਦਾ ਮਸਲਾ ਹੱਲ ਕਰਾਵਾਂਗਾ, ਸਾਰੀਆਂ ਗੱਲਾਂ ਭੁੱਲ ਕੇ, ਮੈਂ ਸਾਰੀਆਂ ਗੱਲਾਂ ਤੇ ਮਾਫੀ ਦੇ ਕੇ ਮੈਂ ਬੰਦੀ ਸਿੰਘਾਂ ਦਾ ਮਸਲਾ ਹੱਲ ਕਰਾਵਾਂਗਾ। ਕਿਉਂਕਿ BJP ਅਗਰ ਚਾਹੁੰਦੀ ਹੈ, ਜੇਕਰ ਉਹ BJP ਦੇ ਵਿੱਚ ਆਏ ਨੇ ਤਾਂ BJP ਦਾ ਵੀ ਕੋਈ ਸਟ੍ਰੈਟਜੀ ਹੋਏਗੀ, ਕੋਈ ਪਲਾਨ ਹੋਏਗਾ ਕਿ ਤੁਹਾਨੂੰ ਪੁਰਾਣੀਆਂ ਗੱਲਾਂ ਛੱਡਣੀਆਂ ਪੈਣਗੀਆਂ। ਕਿਉਂਕਿ ਕਾਂਗਰਸ ਦੇ ਵਿੱਚ ਜਦੋਂ ਰਵਨੀਤ ਬਿੱਟੂ ਸੀ ਤਾਂ ਉਹ ਇੱਕਦਮ ਜਿਹੜੇ ਸੀਗੇ ਬੰਦੀ ਸਿੰਘ ਉਹਨਾਂ ਦੇ ਖਿਲਾਫ ਬੋਲਦੇ ਸੀ। ਜੇਕਰ ਕੋਈ ਜਥੇਦਾਰ ਜਾਂ ਕੋਈ ਵੀ ਬੰਦੀ ਸਿੰਘਾਂ ਦੇ ਹੱਕ 'ਚ ਬਾਈਟ ਦਿੰਦਾ ਸੀ ਜਾਂ ਬਿਆਨ ਦਿੰਦਾ ਸੀ, ਉਸ ਤੋਂ ਬਾਅਦ ਬਿੱਟੂ ਦਾ ਪ੍ਰਤੀਕਰਮ ਆਉਂਦਾ ਸੀ ਉਹਨਾਂ ਦੇ ਖਿਲਾਫ। ਪਰ ਹੁਣ ਜਦੋਂ ਹੀ ਉਹ BJP join ਕਰਦੇ ਨੇ ਤਾਂ ਰੁਖ ਇੱਕਦਮ ਬਦਲ ਜਾਂਦਾ ਹੈ। ਸਾਰਾ ਕੁਝ ਕਹਿੰਦਾ ਮੈਂ ਭੁੱਲਣ ਨੂੰ ਤਿਆਰ ਹੈ, ਮੈਂ ਸਿੱਖਾਂ ਦੀ ਗੱਲ ਕਰਾਂਗਾ, ਮੈਂ ਕਿਸਾਨਾਂ ਦੀ ਗੱਲ ਕਰਾਂਗਾ, ਮੈਂ ਬੰਦੀ ਸਿੰਘਾਂ ਦੀ ਗੱਲ ਕਰਾਂਗਾ। ਜੇਕਰ ਰਵਨੀਤ ਬਿੱਟੂ ਅਜਿਹਾ ਕਰਦੇ ਨੇ ਤਾਂ BJP ਦਾ ਪੰਜਾਬ ਦੇ ਵਿੱਚ ਲੈਵਲ ਕਿੱਥੇ ਤੱਕ ਜਾਵੇਗਾ, ਇਹ ਆਪਾਂ ਸੋਚ ਵੀ ਨਹੀਂ ਸਕਦੇ, ਕਿਉਂਕਿ ਜੇਕਰ ਬਿੱਟੂ ਬੰਦੀ ਸਿੰਘਾਂ ਨੂੰ ਰਿਹਾ ਕਰਾ ਦਿੰਦੇ ਨੇ ਤਾਂ ਸਿੱਖਾਂ ਦੀ ਵੋਟ ਬੈਂਕ ਹੈ ਸਾਰੀ BJP ਨੂੰ ਭੁਗਤ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਕਿਸਾਨਾਂ ਦਾ ਮੁੱਦਾ ਹੱਲ ਕਰਾਉਂਦੇ ਨੇ ਤਾਂ ਕਿਸਾਨ ਜੋ ਵਿਰੋਧ ਕਰਦੇ ਨੇ, ਉਹ ਵੀ ਵਿਰੋਧ ਕਰਨਾ ਬੰਦ ਕਰ ਦੇਣਗੇ। ਅਜਿਹੀ ਰਣਨੀਤੀ ਦੇ ਨਾਲ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਚੱਲ ਰਹੇ ਨੇ। ਰਵਨੀਤ ਬਿੱਟੂ ਸਿੱਖ ਚਿਹਰਾ ਹੈ, ਉਹਨਾਂ ਨੂੰ ਨਾਲ ਲੈ ਕੇ ਪੰਜਾਬ ਦੇ ਜੇਕਰ ਮੁੱਦੇ ਹੱਲ ਕਰਦੇ ਨੇ ਤਾਂ ਉਹ ਬਹੁਤ ਵੱਡੀ ਪਾਰਟੀ ਉੱਭਰ ਕੇ ਸਾਹਮਣੇ ਆਵੇਗੀ, ਕਿਉਂਕਿ BJP ਦਾ ਜੋ ਪਹਿਲਾਂ ਤੋਂ ਰਿਹਾ, ਜਿਹੜੇ ਸੂਬੇ ਦੇ ਵਿੱਚੋਂ ਜਾਂਦੇ ਨੇ ਤਾਂ ਉਹ ਸੂਬੇ ਦੀਆਂ ਵੱਡੀਆਂ ਸਮੱਸਿਆਵਾਂ ਦਾ ਹੱਲ ਕਰਕੇ ਉੱਥੇ ਆਪਣੀ ਸਰਕਾਰ ਬਣਾਉਂਦੇ ਨੇ। ਇਹ ਇੱਕ ਵਾਰ ਨਹੀਂ ਬਲਕਿ ਦੋ ਤਿੰਨ ਵਾਰ ਹੋ ਚੁੱਕਿਆ ਹੈ। ਹੋਰ ਸੂਬਿਆਂ ਦੇ ਵਿੱਚ ਵੀ BJP ਨੇ ਅਜਿਹਾ ਕੁਝ ਕੀਤਾ ਹੈ ਤੇ ਹੁਣ ਪੰਜਾਬ ਦੇ ਵਿੱਚ ਵੀ ਬੰਦੀ ਸਿੰਘ ਜੋ ਲੰਬੀਆਂ ਸਜ਼ਾਵਾਂ ਕੱਟ ਰਹੇ ਨੇ, ਹੋ ਸਕਦਾ ਰਵਨੀਤ ਬਿੱਟੂ ਸਾਰਾ ਕੁਝ ਭੁੱਲ ਭੁਲਾ ਕੇ ਪੰਜਾਬ ਦੇ ਲਈ, ਪੰਜਾਬ ਨਹੀਂ ਅਸੀਂ ਕਹਿ ਸਕਦੇ, ਬਿੱਟੂ ਮੁੱਖ ਮੰਤਰੀ ਦੀ ਕੁਰਸੀ ਦੇ ਲਈ ਉਹਨਾਂ ਨੂੰ ਮਾਫੀ ਦੇ ਕੇ ਉਹਨਾਂ ਨੂੰ ਬਾਹਰ ਕਢਵਾ ਸਕਦੇ ਨੇ, ਪਰ ਸਿੱਖ ਕੌਮ ਦੇ ਲਈ ਇਹ ਬਹੁਤ ਚੰਗੀ ਖਬਰ ਹੈ। BJP ਪੰਜਾਬ ਦੇ ਵਿੱਚ ਬਹੁਤ ਵੱਡਾ ਨਾਮ ਕਰਦੀ ਜਾ ਰਹੀ ਹੈ। ਜੀ ਹਾਂ, ਬਹੁਤ ਵੱਡਾ ਪ੍ਰਫੁੱਲਤ ਹੋ ਰਹੀ ਹੈ BJP ਪੰਜਾਬ ਦੇ ਵਿੱਚ, ਜੋ ਪਾਰਟੀ ਅਕਾਲੀ ਦਲ ਨਾਲ ਸੰਬੰਧ ਰੱਖ ਕੇ, ਅਲਾਇੰਸ ਕਰਕੇ ਸੱਤਾ ਦੇ ਵਿੱਚ ਆਉਂਦੀ ਸੀ ਤੇ ਹੁਣ ਉਹ ਅਲੱਗ ਹੋ ਕੇ ਕਿਵੇਂ ਚੋਣਾਂ ਲੜੀ ਹੈ ਉਸਨੇ, ਕਿਵੇਂ ਚੋਣਾਂ ਲੜੀਆਂ ਨੇ ਤੇ ਕਿਵੇਂ ਆਪਣਾ ਵੋਟ ਬੈਂਕ ਵਧਾਇਆ, ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ। ਦੇਖੋ, ਪੰਜਾਬ ਦੇ ਵਿੱਚ BJP ਦਾ ਪਹਿਲਾਂ ਕੋਈ ਵੱਡਾ ਚਿਹਰਾ ਨਹੀਂ ਸੀ, ਪਰ ਜਿਵੇਂ ਹੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਵਾਲਾ ਕਾਂਡ ਹੁੰਦਾ ਹੈ, ਕੈਪਟਨ ਅਮਰਿੰਦਰ ਸਿੰਘ ਪਾਰਟੀ ਛੱਡਦੇ ਨੇ, ਉਸ ਤੋਂ ਬਾਅਦ ਉਹ BJP join ਕਰਦੇ ਨੇ, BJP ਦੇ ਨਾਲ ਸਮਝੌਤਾ ਕਰਦੇ ਨੇ ਤੇ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਕੁਝ ਲੀਡਰ BJP ਦੇ ਵਿੱਚ ਜਾਣਾ ਸ਼ੁਰੂ ਕਰਦੇ ਨੇ। ਉਹਦੇ ਵਿੱਚ ਸੁਨੀਲ ਜਾਖੜ ਵੀ ਹੁੰਦੇ ਨੇ। ਸੁਨੀਲ ਜਾਖੜ ਇੱਕ ਸਾਲ ਬਾਅਦ BJP ਦੀ ਪੰਜਾਬ ਦੀ ਪ੍ਰਧਾਨਗੀ ਲੈਂਦੇ ਨੇ, BJP ਉਹਨਾਂ ਨੂੰ ਪ੍ਰਧਾਨਗੀ ਦਾ ਅਹੁਦਾ ਦੇ ਦਿੰਦੀ ਹੈ। ਉਸ ਤੋਂ ਬਾਅਦ ਹੋਰ ਵੀ ਕਈ ਵੱਡੇ ਚਿਹਰੇ ਜੋ ਕਿਸੇ ਪਾਰਟੀਆਂ ਤੋਂ ਨਾਰਾਜ਼ ਹੁੰਦੇ ਨੇ, ਉਹਨਾਂ ਨੂੰ BJP ਆਪਣੇ ਵਿੱਚ ਸ਼ਾਮਲ ਕਰਦੀ ਹੈ ਤੇ BJP ਉਹਨਾਂ ਨੂੰ ਵੱਡੇ ਵੱਡੇ ਅਹੁਦੇ ਨਾਲ ਨਵਾਜ਼ਦੀ ਹੈ, ਚਾਹੇ ਵੱਡੇ ਅਹੁਦੇ ਹੋਣ ਜਾਂ ਫਿਰ ਕੋਈ ਟਿਕਟਾਂ ਦੀ ਗੱਲ ਹੋਵੇ, ਉਹ ਦਿੰਦੀ ਹੈ। ਤੇ ਉਸੇ ਤਰ੍ਹਾਂ ਇਸ ਵਾਰ ਚੋਣਾਂ ਦੇ ਵਿੱਚ ਵੀ ਰਵਨੀਤ ਬਿੱਟੂ ਸੀਗੇ ਜਿਹੜੇ ਲੁਧਿਆਣਾ ਤੋਂ ਐਮਪੀ ਸੀ ਕਾਂਗਰਸ ਦੇ, ਉਹਨਾਂ ਨੇ ਕਾਂਗਰਸ ਤੋਂ ਟਿਕਟ ਨਹੀਂ ਲਈ ਬਲਕਿ ਉਹਨਾਂ ਨੇ BJP ਤੋਂ ਟਿਕਟ ਲਈ ਤੇ BJP ਹਾਰਨ ਤੋਂ ਬਾਅਦ ਵੀ BJP ਨੇ ਉਹਨਾਂ ਨੂੰ ਕੇਂਦਰੀ ਮੰਤਰੀ ਬਣਾ ਦਿੱਤਾ। ਇਸ ਤੋਂ ਇਲਾਵਾ ਸੁਸ਼ੀਲ ਕੁਮਾਰ ਰਿੰਕੂ ਸੀ, ਆਮ ਆਦਮੀ ਪਾਰਟੀ ਦੇ ਐਮਪੀ ਸੀ ਤੇ ਉਹਨਾਂ ਨੂੰ ਵੀ ਟਿਕਟ ਦਿੱਤੀ BJP ਦੇ। ਕਿ ਜਿਹੜਾ ਪਲਾਨ ਹੈ ਇਹ ਬਹੁਤ ਵਧੀਆ ਪਲਾਨ ਹੈ। ਉਹ ਕਹਿੰਦੇ ਨੇ ਵੀ ਤੁਸੀਂ ਸਾਡੀ ਪਾਰਟੀ ਦੇ ਵਿੱਚ ਆਓ, ਅਸੀਂ ਤੁਹਾਨੂੰ ਅਹੁਦੇ ਦੇਵਾਂਗੇ, ਅਸੀਂ ਤੁਹਾਨੂੰ ਜ਼ਿੰਮੇਵਾਰੀਆਂ ਦੇਵਾਂਗੇ। ਜਿਹੜੇ ਪੁਰਾਣੇ ਟਕਸਾਲੀ BJP ਵਾਲੇ ਨੇ ਉਹ ਵੀ ਕੋਈ ਵੀ ਬਿਆਨਬਾਜ਼ੀ ਨਹੀਂ ਕਰਦੇ, ਸ਼ਾਂਤ ਕਰਕੇ BJP ਵੱਲੋਂ ਬਿਠਾ ਦਿੱਤੇ ਜਾਂਦੇ ਨੇ, ਚਾਹੇ ਕੋਈ ਵੀ ਚਿਹਰਾ ਹੋਵੇ, ਫਤਿਹ ਜੰਗ ਬਾਜਵਾ ਹੋਣ, ਚਾਹੇ ਬਿੱਟੂ ਹੋਵੇ, ਚਾਹੇ ਮਹਾਰਾਣੀ ਪ੍ਰਨੀਤ ਕੌਰ ਹੋਣ, ਜਿਹੜੇ ਵੀ ਨੇ ਜਦੋਂ ਪਾਰਟੀ ਚ ਆਉਂਦੇ ਨੇ ਤਾਂ ਉਹਨਾਂ ਨਾਲ ਦੀ ਨਾਲ ਪਾਰਟੀ ਅਹੁਦੇ ਤੇ ਦੇ ਦਿੰਦੀ ਹੈ, ਕੋਈ ਅਹੁਦਾ ਦੇ ਦਿੰਦੀ ਹੈ। ਇਹ ਸਟ੍ਰੈਟਜੀ ਹੈ BJP ਦੀ ਪੰਜਾਬ ਦੇ ਵਿੱਚ ਸਟੈਬਲਿਸ਼ ਹੋਣ ਦੀ ਤੇ BJP ਬਹੁਤ ਜਲਦ ਪੰਜਾਬ ਦੇ 2027 ਚੋਣਾਂ ਦੇ ਵਿੱਚ ਵੱਡਾ ਹਲਚਲ ਮਚਾ ਸਕਦੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ ਅਤੇ BJP ਦੇ ਵਿੱਚ ਸ਼ਾਮਲ ਹੋ ਕੇ ਉਹ ਵੋਟ ਬੈਂਕ ਵੀ ਵਧਾਉਂਦੇ ਨੇ। ਗੱਲ BJP ਦਾ ਇਹ ਵੀ ਜੋ ਲੀਡਰ ਆਉਂਦਾ ਹੈ ਤਾਂ ਵੋਟ ਬੈਂਕ ਨਾਲ ਲੈ ਕੇ ਆਉਂਦਾ ਹੈ। ਜੇਕਰ ਰਵਨੀਤ ਬਿੱਟੂ ਗਏ ਤਾਂ ਰਵਨੀਤ ਬਿੱਟੂ ਲੁਧਿਆਣੇ ਦੇ ਵਿੱਚੋਂ ਆਪਣੀ ਵੋਟ ਲੈ ਕੇ ਗਏ ਨੇ। ਅਤੇ ਇੱਕ BJP ਦਾ ਟੀਚਾ ਵੀ ਇਸ ਵਾਰ ਚਰਚਾਵਾਂ ਚੱਲ ਰਹੀਆਂ ਨੇ। ਰਵਨੀਤ ਬਿੱਟੂ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਬੰਦੀ ਸਿੰਘਾਂ ਦਾ ਮਸਲਾ ਹੱਲ ਕਰਾਵਾਂਗਾ, ਸਾਰੀਆਂ ਗੱਲਾਂ ਭੁੱਲ ਕੇ ਮੈਂ ਸਾਰੀਆਂ ਗੱਲਾਂ ਤੇ ਮਾਫੀ ਦੇ ਕੇ ਮੈਂ ਬੰਦੀ ਸਿੰਘਾਂ ਦਾ ਮਸਲਾ ਹੱਲ ਕਰਾਵਾਂਗਾ। ਕਿਉਂਕਿ BJP ਅਗਰ ਚਾਹੁੰਦੀ ਹੈ, ਜੇਕਰ ਉਹ BJP ਦੇ ਵਿੱਚ ਆਏ ਨੇ ਤਾਂ BJP ਦਾ ਵੀ ਕੋਈ ਸਟ੍ਰੈਟਜੀ ਹੋਏਗੀ, ਕੋਈ ਪਲਾਨ ਹੋਏਗਾ ਕਿ ਤੁਹਾਨੂੰ ਪੁਰਾਣੀਆਂ ਗੱਲਾਂ ਛੱਡਣੀਆਂ ਪੈਣਗੀਆਂ। ਕਿਉਂਕਿ ਕਾਂਗਰਸ ਦੇ ਵਿੱਚ ਜਦੋਂ ਰਵਨੀਤ ਬਿੱਟੂ ਸੀ ਤਾਂ ਉਹ ਇੱਕਦਮ ਜਿਹੜੇ ਸੀਗੇ ਬੰਦੀ ਸਿੰਘ ਉਹਨਾਂ ਦੇ ਖਿਲਾਫ ਬੋਲਦੇ ਸੀ। ਜੇਕਰ ਕੋਈ ਜਥੇਦਾਰ ਜਾਂ ਕੋਈ ਵੀ ਬੰਦੀ ਸਿੰਘਾਂ ਦੇ ਹੱਕ 'ਚ ਬਾਈਟ ਦਿੰਦਾ ਸੀ ਜਾਂ ਬਿਆਨ ਦਿੰਦਾ ਸੀ, ਉਸ ਤੋਂ ਬਾਅਦ ਬਿੱਟੂ ਦਾ ਪ੍ਰਤੀਕਰਮ ਆਉਂਦਾ ਸੀ ਉਹਨਾਂ ਦੇ ਖਿਲਾਫ। ਪਰ ਹੁਣ ਜਦੋਂ ਹੀ ਉਹ BJP join ਕਰਦੇ ਨੇ ਤਾਂ ਰੁਖ ਇੱਕਦਮ ਬਦਲ ਜਾਂਦਾ ਹੈ। ਸਾਰਾ ਕੁਝ ਕਹਿੰਦਾ ਮੈਂ ਭੁੱਲਣ ਨੂੰ ਤਿਆਰ ਹੈ, ਮੈਂ ਸਿੱਖਾਂ ਦੀ ਗੱਲ ਕਰਾਂਗਾ, ਮੈਂ ਕਿਸਾਨਾਂ ਦੀ ਗੱਲ ਕਰਾਂਗਾ, ਮੈਂ ਬੰਦੀ ਸਿੰਘਾਂ ਦੀ ਗੱਲ ਕਰਾਂਗਾ। ਜੇਕਰ ਰਵਨੀਤ ਬਿੱਟੂ ਅਜਿਹਾ ਕਰਦੇ ਨੇ ਤਾਂ BJP ਦਾ ਪੰਜਾਬ ਦੇ ਵਿੱਚ ਲੈਵਲ ਕਿੱਥੇ ਤੱਕ ਜਾਵੇਗਾ ਇਹ ਆਪਾਂ ਸੋਚ ਵੀ ਨਹੀਂ ਸਕਦੇ, ਕਿਉਂਕਿ ਜੇਕਰ ਬਿੱਟੂ ਬੰਦੀ ਸਿੰਘਾਂ ਨੂੰ ਰਿਹਾ ਕਰਾ ਦਿੰਦੇ ਨੇ ਤਾਂ ਸਿੱਖਾਂ ਦੀ ਵੋਟ ਬੈਂਕ ਹੈ ਸਾਰੀ BJP ਨੂੰ ਭੁਗਤ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਕਿਸਾਨਾਂ ਦਾ ਮੁੱਦਾ ਹੱਲ ਕਰਾਉਂਦੇ ਨੇ ਤਾਂ ਕਿਸਾਨ ਜੋ ਵਿਰੋਧ ਕਰਦੇ ਨੇ ਉਹ ਵੀ ਵਿਰੋਧ ਕਰਨਾ ਬੰਦ ਕਰ ਦੇਣਗੇ। ਅਜਿਹੀ ਰਣਨੀਤੀ ਦੇ ਨਾਲ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਚੱਲ ਰਹੇ ਨੇ। ਰਵਨੀਤ ਬਿੱਟੂ ਸਿੱਖ ਚਿਹਰਾ ਹੈ, ਉਹਨਾਂ ਨੂੰ ਨਾਲ ਲੈ ਕੇ ਪੰਜਾਬ ਦੇ ਜੇਕਰ ਮੁੱਦੇ ਹੱਲ ਕਰਦੇ ਨੇ ਤਾਂ ਉਹ ਬਹੁਤ ਵੱਡੀ ਪਾਰਟੀ ਉੱਭਰ ਕੇ ਸਾਹਮਣੇ ਆਵੇਗੀ, ਕਿਉਂਕਿ BJP ਦਾ ਜੋ ਪਹਿਲਾਂ ਤੋਂ ਰਿਹਾ, ਜਿਹੜੇ ਸੂਬੇ ਦੇ ਵਿੱਚੋਂ ਜਾਂਦੇ ਨੇ ਤਾਂ ਉਹ ਸੂਬੇ ਦੀਆਂ ਵੱਡੀਆਂ ਸਮੱਸਿਆਵਾਂ ਦਾ ਹੱਲ ਕਰਕੇ ਉੱਥੇ ਆਪਣੀ ਸਰਕਾਰ ਬਣਾਉਂਦੇ ਨੇ। ਇਹ ਇੱਕ ਵਾਰ ਨਹੀਂ ਬਲਕਿ ਦੋ ਤਿੰਨ ਵਾਰ ਹੋ ਚੁੱਕਿਆ ਹੈ। ਹੋਰ ਸੂਬਿਆਂ ਦੇ ਵਿੱਚ ਵੀ BJP ਨੇ ਅਜਿਹਾ ਕੁਝ ਕੀਤਾ ਹੈ ਤੇ ਹੁਣ ਪੰਜਾਬ ਦੇ ਵਿੱਚ ਵੀ ਬੰਦੀ ਸਿੰਘ ਜੋ ਲੰਬੀਆਂ ਸਜ਼ਾਵਾਂ ਕੱਟ ਰਹੇ ਨੇ, ਹੋ ਸਕਦਾ ਰਵਨੀਤ ਬਿੱਟੂ ਸਾਰਾ ਕੁਝ ਭੁੱਲ ਭੁਲਾ ਕੇ ਪੰਜਾਬ ਦੇ ਲਈ, ਪੰਜਾਬ ਨਹੀਂ ਅਸੀਂ ਕਹਿ ਸਕਦੇ, ਬਿੱਟੂ ਮੁੱਖ ਮੰਤਰੀ ਦੀ ਕੁਰਸੀ ਦੇ ਲਈ ਉਹਨਾਂ ਨੂੰ ਮਾਫੀ ਦੇ ਕੇ ਉਹਨਾਂ ਨੂੰ ਬਾਹਰ ਕਢਵਾ ਸਕਦੇ ਨੇ। ਪਰ ਸਿੱਖ ਕੌਮ ਦੇ ਲਈ ਇਹ ਬਹੁਤ ਚੰਗੀ ਖਬਰ ਹੈ।